ਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਮੇਰੇ ਸਾਰੇ ਭੈਣ ਭਰਾਵਾਂ ਨੂੰ ਜਿਹੜੇ ਆਪਣਾ ਚੈਨਲ ਤੁਹਾਡਾ ਦੇਖ ਰਹੇ ਆ। ਤੇ ਅਸੀਂ ਅੱਜ ਸਫਾਈ ਅਭਿਆਨ ਕੋਰਟ ਕੰਪਲੈਕਸ ਵਿੱਚੋਂ ਸ਼ੁਰੂ ਕਰਿਆ। ਜਿਵੇਂ ਸਾਰਿਆਂ ਨੂੰ ਪਤਾ ਵੀ ਸਾਡੀ ਇਹ ਮੁਹਿੰਮ ਲਗਾਤਾਰ ਜਾਰੀ ਆ। ਕਮੇਟੀ ਵਾਲੇ ਜਿਹੜੇ ਸਾਡੇ ਮਿਊਨਿਸਪਲ ਕਾਰਪੋਰੇਸ਼ਨ ਵਾਲੇ ਭਰਾ ਸਾਡਾ ਬਹੁਤ ਸਾਥ ਦੇ ਰਹੇ ਆ। ਪਹਿਲਾਂ ਅਸੀਂ ਬੱਸ ਅੱਡਾ ਕਰਿਆ ਸੀ, ਸਿਵਲ ਹਸਪੀਟਲ ਕਰਿਆ ਸੀ, ਰੈੱਡ ਕ੍ਰੋਸ ਦੇ ਜਿਵੇਂ ਕੁੜੀਆਂ ਦਾ ਹੋਸਟਲ ਹੋ ਗਿਆ, ਅਨਾਥ ਆਸ਼ਰਮ ਹੋ ਗਿਆ, ਉਹ ਕਰਿਆ ਸੀ। ਅੱਜ ਅਸੀਂ ਕੋਰਟ ਕੰਪਲੈਕਸ ਵਿੱਚ ਸਵੇਰ ਤੋਂ 8 ਵਜੇ ਤੋਂ ਲੱਗੇ ਹੋਏ ਆ। ਮਿਊਨਿਸਪਲ ਕਾਰਪੋਰੇਸ਼ਨ ਦੀ ਸਾਰੀ ਟੀਮਾਂ ਸਾਡੇ ਨਾਲ ਆ। ਸਾਡੇ ਦਲਜੀਤ ਸਰ ਜੀ, ਆਕਾਸ਼ ਸਰ ਤੇ ਨਵਦੀਪ ਸਿੰਘ ਜੀ, ਲਤਾ ਮੈਡਮ, ਆਪਣੇ ਵਕੀਲਾਂ ਦੇ ਜਿਹੜੇ ਪ੍ਰਧਾਨ ਆ ਸਾਡੇ ਗੁਰਵਿੰਦਰ ਸਿੰਘ ਮਾਨ ਜੀ, ਉਹ ਵੀ ਸਾਡੇ ਨਾਲ ਅੱਜ ਸਾਥ ਦੇ ਰਹੇ ਨੇ ਪੂਰਾ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਤੇ ਸਾਰੇ ਲੋਕਾਂ ਨੂੰ ਕਹਿੰਦੇ ਹਾਂ, ਅਪੀਲ ਕਰਦੇ ਹਾਂ ਵੀ ਸਾਡਾ ਸਾਥ ਦੇਵੋ, ਬਠਿੰਡੇ ਨੂੰ ਸਾਫ਼ ਸੁਥਰਾ ਰੱਖੋ, ਤਾਂ ਜੋ ਆਪਾਂ ਪਹਿਲਾਂ ਵਾਂਗੂ ਪਹਿਲੇ ਨੰਬਰ ਤੇ ਲਿਆ ਸਕੀਏ। ਹਾਂਜੀ ਸਰ।
ਮੈਂ ਦਲਜੀਤ ਸਿੰਘ ਸੰਧੂ, ਪ੍ਰੋਗਰਾਮ ਕੋਆਰਡੀਨੇਟਰ, ਸਵੱਛ ਭਾਰਤ ਮਿਸ਼ਨ। ਅੱਜ ਜਿਹੜਾ ਸਾਡਾ ਪਿਛਲੀ 14 ਤਰੀਕ ਤੋਂ ਲੈ ਕੇ ਇੱਕ ਸਾਡਾ ਸਵੱਛਤਾ ਹੀ ਸੇਵਾ ਪ੍ਰੋਗਰਾਮ ਜਿਹੜਾ ਚੱਲ ਰਿਹਾ ਸਾਰੇ ਭਾਰਤ ਦੇ ਵਿੱਚ, ਤਾਂ ਉਹਦੇ ਤਹਿਤ ਹੀ ਅੱਜ ਦੀ ਜਿਹੜੀ ਸਾਡੀ ਮੁਹਿੰਮ ਹੈ, ਉਹ ਅਸੀਂ ਕੋਰਟ ਕੰਪਲੈਕਸ ਦੇ ਵਿੱਚ ਸਫਾਈ ਨੂੰ ਲੈ ਕੇ ਸ਼ੁਰੂ ਕੀਤੀ ਹੈ, ਜਿਹਦੇ ਵਿੱਚ ਕਿ ਬਾਰ ਐਸੋਸੀਏਸ਼ਨ ਦਾ ਤੇ ਸਾਡੀ ਲਾਰਿਤ ਵੈਲਫੇਅਰ ਫਾਉਂਡੇਸ਼ਨ ਤੇ ਸਟੂਡੈਂਟ ਯੂਨੀਅਨ ਤੋਂ ਨਵਦੀਪ ਹਰੀ, ਗੌੜ ਹਰੀ ਆਏ ਨੇ ਤੇ ਸਾਰੇ ਰਲ ਕੇ ਅਸੀਂ ਇੱਥੇ ਸਫਾਈ ਮੁਹਿੰਮ ਚਲਾ ਰਹੇ ਹਾਂ। ਤਾਂ ਜਿੰਨਾ ਵੀ ਕੋਰਟ ਦਾ ਆਸਾ ਪਾਸਾ ਹੈ, ਜਿੱਥੇ ਕੂੜਾ ਹੈ ਉਹ ਚੱਕਿਆ ਜਾਊਗਾ, ਜੋ ਪਲਾਸਟਿਕ ਹੈ ਉਹ ਅਲੱਗ ਤੋਂ ਇਕੱਠਾ ਕਰ ਰਹੇ ਹਾਂ। ਤਾਂ ਸਾਡਾ ਇੱਕ ਲੋਕਾਂ ਨੂੰ ਸੁਨੇਹਾ ਵੀ ਅਸੀਂ ਦੇ ਰਹੇ ਹਾਂ ਕਿ ਜਿਹੜਾ ਬਠਿੰਡੇ ਨੂੰ ਅਸੀਂ ਕੂੜਾ ਘੱਟ ਤੋਂ ਘੱਟ ਪੈਦਾ ਕਰੀਏ, ਤਾਂ ਬਠਿੰਡੇ ਨੂੰ ਸਾਫ਼ ਸੁਥਰਾ ਰੱਖਣ 'ਚ ਸਾਡੀ ਇਸ ਮੁਹਿੰਮ ਦੇ ਵਿੱਚ ਸਾਰਿਆਂ ਨੂੰ ਅਸੀਂ ਸੱਦਾ ਦੇ ਰਹੇ ਹਾਂ ਕਿ ਸਾਡਾ ਹਿੱਸਾ ਬਣੋ ਤੇ ਸਾਡਾ ਸਾਥ ਦਿਓ।
ਅੱਜ ਨਗਰ ਨਿਗਮ ਬਠਿੰਡਾ, ਲਾਰਤ ਫਾਉਂਡੇਸ਼ਨ ਬਠਿੰਡਾ ਤੇ ਸਟੂਡੈਂਟ ਯੂਨੀਅਨ ਵੱਲੋਂ ਤੇ ਸਾਡੇ ਵਕੀਲ ਭਾਈਚਾਰੇ ਵੱਲੋਂ ਰਲ ਕੇ ਜਿਹੜਾ ਇਹ ਸਾਡੇ ਕੋਰਟ ਕੰਪਲੈਕਸ ਦੇ ਵਿੱਚ ਜਿਹੜੇ ਪਾਸੇ ਵਕੀਲਾਂ ਦੇ ਚੈਂਬਰ ਬਣੇ ਹੋਏ ਆ, ਇਸ ਪਾਸੇ ਅਸੀਂ ਜਿਹੜਾ ਸਫਾਈ ਅਭਿਆਨ ਚਲਾਇਆ ਹੈ। ਮੈਂ ਇਹਨਾਂ ਦਾ ਜਿਹੜਾ ਸਾਡੇ NGO ਲਾਰਤ ਫਾਉਂਡੇਸ਼ਨ, ਸਟੂਡੈਂਟ ਯੂਨੀਅਨ ਤੇ ਨਗਰ ਨਿਗਮ ਬਠਿੰਡਾ ਦਾ ਬਹੁਤ ਧੰਨਵਾਦ ਕਰਦਾ ਵੀ ਇਹਨਾਂ ਨੇ ਇਨੀਸ਼ੀਏਟਿਵ ਲਿਆ।
ਅਸੀਂ ਵੀ ਇਹਨਾਂ ਦੇ ਨਾਲ ਰਲ ਕੇ ਚਲੋ ਅੱਜ ਇਹ ਜਿਹੜਾ, ਕਿਉਂਕਿ ਜਿੱਥੇ ਸਫਾਈ ਉੱਥੇ ਖੁਦਾਈ, ਜਿੱਥੇ ਸਫਾਈ ਹੈ ਰੱਬ ਉੱਥੇ ਵੱਸਦਾ। ਸਾਨੂੰ ਸਾਰਿਆਂ ਨੂੰ ਇਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਅਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਅੱਜ ਦਿੱਤਾ।
ਮੇਰਾ ਨਾਮ ਹੈ ਨਵਦੀਪ ਸਿੰਘ, ਮੈਂ ਪੰਜਾਬ ਸਟੂਡੈਂਟ ਯੂਨੀਅਨ ਤੋਂ ਤੇ ਅੱਜ ਆਪਾਂ ਖੜ੍ਹੇ ਹਾਂ ਕੋਰਟ ਕੰਪਲੈਕਸ ਬਠਿੰਡਾ। ਪਹਿਲਾਂ ਵੀ ਤੁਹਾਨੂੰ ਪਤਾ ਕਿ ਆਪਾਂ ਮੇਰਾ ਸ਼ਹਿਰ ਮੇਰੀ ਜ਼ਿੰਮੇਵਾਰੀ ਸਵੱਛ ਭਾਰਤ ਅਭਿਆਨ ਬਠਿੰਡਾ ਚਲਾ ਰਹੇ ਹਾਂ ਤੇ ਅੱਜ ਦੇ ਵਿੱਚ ਅੱਜ ਮੌਜੂਦ ਨੇ MCB Bathinda ਦੇ ਦਲਜੀਤ ਸਿੰਘ ਜੀ, ਲਾਰਤ ਫਾਊਂਡੇਸ਼ਨ ਤੇ ਸਾਰੀ ਸਾਡੀ ਸਟੂਡੈਂਟ ਯੂਨੀਅਨ ਦੀ ਟੀਮ ਤੇ ਆਪਣੇ ਵਕੀਲ ਦੇ ਸਾਰੇ ਜਿਹੜੇ ਆਪਣੇ ਵਕੀਲ ਭਰਾ ਨੇ, ਸਾਰੇ ਆਪਣੇ ਨਾਲ ਸਹਿਯੋਗ ਕਰ ਰਹੇ ਨੇ।
ਮੇਰਾ ਨਾਮ ਲਤਾ ਸ਼੍ਰੀਵਾਸਤਵ, ਲਾਰਿਤ ਵੈਲਫੇਅਰ ਫਾਉਂਡੇਸ਼ਨ ਡਾਇਰੈਕਟਰ। ਅੱਜ ਅਸੀਂ ਕੋਰਟ ਕੰਪਲੈਕਸ ਦੇ ਵਿੱਚ ਸਫਾਈ ਦਾ ਅਭਿਆਨ ਚਲਾਇਆ ਸੀ, ਜਿਹਦੇ ਵਿੱਚ ਸਾਡੇ ਨਾਲ ਪ੍ਰਧਾਨ ਜੀ, ਨਗਰ ਨਿਗਮ ਦੀ ਟੀਮ ਤੇ ਸਟੂਡੈਂਟ ਯੂਨੀਅਨ ਸਾਡੇ ਨਾਲ ਪੂਰਾ ਸਹਿਯੋਗ ਕਰ ਰਹੇ ਆ। ਅੱਜ ਅਸੀਂ ਇੱਕ ਮਤਲਬ ਵੀਕ ਸੈਲੀਬ੍ਰੇਟ ਕਰ ਰਹੇ ਹਾਂ, ਜਿਹਦੇ ਵਿੱਚ ਅਸੀਂ ਸਾਰੇ ਜਗ੍ਹਾਵਾਂ ਤੇ, ਪਬਲਿਕ ਪਲੇਸਿਸ ਦੇ ਵਿੱਚ ਜਾ ਕੇ ਪਲਾਸਟਿਕ ਅਵੇਅਰਨੈਸ ਤੇ ਸਫਾਈ ਨੂੰ ਲੈ ਕੇ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ।